ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Immigration Refugees and Citizenship Canada I R C C ਵੱਲੋਂ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ ਗਏ ਨੇ। ਇਹਨਾਂ ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਤਾਜ਼ਾ ਅਪਡੇਟ ਦੱਸਦੇ ਨੇ ਕਿ ਕੁਝ ਸ਼੍ਰੇਣੀਆਂ ਦੇ ਵਿੱਚ ਸੁਧਾਰ ਆਇਆ, ਜਦਕਿ ਕੁਝ ਹੋਰ ਦੇ ਵਿੱਚ ਉਡੀਕ ਸਮਾਂ ਵੱਧ ਗਿਆ ਤੇ I R C C ਦੇ ਨਵੇਂ ਅੰਕੜਿਆਂ ਮੁਤਾਬਕ ਵਿਜ਼ਟਰ ਵੀਜ਼ੇ ਤੇ ਪ੍ਰੋਸੈਸਿੰਗ ਸਮੇਂ ਜ਼ਿਆਦਾਤਰ ਸਥਿਰ ਰਹੇ ਨੇ। ਹਾਲਾਂਕਿ ਕੁਝ ਦੇਸ਼ਾਂ ਦੇ ਲਈ ਸਕਾਰਾਤਮਕ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਸਭ ਤੋਂ ਵੱਡੀ ਰਾਹਤ ਭਾਰਤ ਤੋਂ ਅਰਜ਼ੀ ਦੇਣ ਵਾਲਿਆਂ ਦੇ ਲਈ ਸਾਹਮਣੇ ਆ ਰਹੀ ਹੈ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ ਨੜਿਨਵੇਂ ਦਿਨਾਂ ਤੋਂ ਘਟਾ ਕੇ ਤਰਾਸੀ ਦਿਨ ਕਰ ਦਿੱਤਾ ਗਿਆ, ਅਰਥਾਤ ਸੋਲਾਂ ਦਿਨਾਂ ਦੀ ਕਮੀ। ਦੂਜੇ ਪਾਸੇ ਨਾਈਜੀਰੀਆ ਤੇ Canada ਦੇ ਅੰਦਰੋਂ ਜਮ੍ਹਾਂ ਹੋਣ ਵਾਲੀਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦਰਜ ਕੀਤਾ ਗਿਆ ਹੈ ਤੇ Canada ਬਾਹਰੋਂ ਦਿੱਤੀਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਸਰਕਾਰੀ ਸੇਵਾ ਮਿਆਦ ਚੌਦਾਂ ਦਿਨ ਹੈ, ਜਦਕਿ ਦੇਸ਼ ਦੇ ਅੰਦਰੋਂ ਅਰਜ਼ੀਆਂ ਦੇ ਲਈ ਕੋਈ ਨਿਰਧਾਰਤ ਮਿਆਦ ਪ੍ਰਕਾਸ਼ਿਤ ਨਹੀਂ ਕੀਤਾ ਗਿਆ। ਵਰਕ ਪਰਮਿਟਾਂ ਦੀ ਗੱਲ ਕਰੀਏ ਤਾਂ ਇੱਥੇ ਤਸਵੀਰ ਕੁਝ ਹੋਰ ਹੈ। ਕਈ ਦੇਸ਼ਾਂ ਦੇ ਲਈ ਵਰਕ ਪਰਮਿਟ ਪ੍ਰੋਸੈਸਿੰਗ ਸਮੇਂ ਹੌਲੇ ਹੋ ਗਏ ਨੇ ਅਤੇ ਹੋਰ ਵੀ ਅਸਥਿਰ ਦਿਖ ਰਹੇ ਨੇ। ਖਾਸ ਤੌਰ ਤੇ ਪਾਕਿਸਤਾਨ ਅਤੇ ਸੰਯੁਕਤ ਰਾਜ America ਤੋਂ ਅਰਜ਼ੀ ਦੇਣ ਵਾਲੇ ਦੇ ਲਈ ਉਡੀਕ ਸਮੇਂ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। Canada ਦੇ ਅੰਦਰੋਂ ਜਮ੍ਹਾਂ ਕੀਤੀਆਂ ਗਈਆਂ ਵਰਕ ਪਰਮਿਟ ਅਰਜ਼ੀਆਂ ਚਾਹੇ ਨਵੀਆਂ ਹੋਣ ਜਾਂ ਐਕਸਟੈਂਸ਼ਨ ਲਈ ਸੇਵਾ ਮਿਆਦ ਇੱਕ ਸੌ ਵੀਹ ਦਿਨ ਹੈ, ਜਦਕਿ Canada ਤੋਂ ਬਾਹਰ ਦਿੱਤੀਆਂ ਗਈਆਂ ਅਰਜ਼ੀਆਂ ਦੇ ਲਈ ਇਹ ਮਿਆਦ ਸੱਠ ਦਿਨ ਹੈ। ਇੰਟਰਨੈਸ਼ਨਲ ਐਕਸਪੀਰੀਅੰਸ Canada ਯਾਨੀ ਕਿ ਆਈ ਈ ਸੀ ਪਰਮਿਟਾਂ ਦੇ ਲਈ ਇਹ ਮਿਆਦ ਛਪੰਜਾ ਦਿਨ ਰੱਖਿਆ ਗਿਆ ਹੈ। ਸਟੱਡੀ ਪਰਮਿਟ ਇਸ ਅਪਡੇਟ ਦੇ ਵਿੱਚ ਸਭ ਤੋਂ ਸਥਿਰ ਸ਼੍ਰੇਣੀ ਵਜੋਂ ਸਾਹਮਣੇ ਆਏ ਸਨ। ਜ਼ਿਆਦਾਤਰ ਦੇਸ਼ਾਂ ਦੇ ਲਈ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਿਰਫ ਇੱਕ ਹਫ਼ਤੇ ਦੇ ਕਰੀਬ ਦਾ ਹਲਕਾ ਵਾਧਾ ਦਰਜ ਕੀਤਾ ਗਿਆ ਹੈ। ਸਟੱਡੀ ਪਰਮਿਟਾਂ ਦੇ ਲਈ ਵੀ Canada ਦੇ ਅੰਦਰੋਂ ਅਰਜ਼ੀਆਂ ਦਾ ਸੇਵਾ ਮਿਆਦ ਇੱਕ ਸੌ ਵੀਹ ਦਿਨ ਅਤੇ ਬਾਹਰੋਂ ਅਰਜ਼ੀਆਂ ਦੇ ਲਈ ਸੱਠ ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਵਿੱਚ ਮਿਲੀ ਜੁਲੀ ਤਸਵੀਰ ਸਾਹਮਣੇ ਆਈ ਹੈ। ਕੁਝ ਬਿਨੈਕਾਰ ਦੇ ਲਈ ਉਡੀਕ ਸਮੇਂ ਦੇ ਵਿੱਚ ਥੋੜੀ ਕਮੀ ਆਈ ਹੈ, ਪਰ ਸਭ ਤੋਂ ਵੱਡਾ ਬਦਲਾਵ ਸੰਯੁਕਤ ਰਾਸ਼ਟਰ ਤੋਂ ਦਿੱਤੀਆਂ ਗਈਆਂ ਅਰਜ਼ੀਆਂ ਦੇ ਵਿੱਚ ਵੇਖਿਆ ਗਿਆ ਹੈ, ਜਿੱਥੇ ਪ੍ਰੋਸੈਸਿੰਗ ਸਮਾਂ ਸਿਰਫ ਦੋ ਹਫ਼ਤੇ ਵਿੱਚ ਲਗਭਗ ਦੋ ਗੁਣਾ ਹੋ ਗਿਆ। ਮੰਨਿਆ ਜਾ ਰਿਹਾ ਕਿ ਅਰਜ਼ੀਆਂ ਦੀ ਵਧਦੀ ਗਿਣਤੀ ਕਾਰਨ ਹੋਇਆ। ਸੁਪਰ ਵੀਜ਼ਾ ਦੇ ਲਈ ਸੇਵਾ ਮਿਆਦ ਇੱਕ ਸੌ ਬਾਰਾਂ ਦਿਨ ਹੈ ਤੇ ਇਹ ਅਰਜ਼ੀਆਂ ਸਿਰਫ Canada ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ। I R C C ਵੱਲੋਂ ਜਾਰੀ ਕੀਤੇ ਗਏ ਪ੍ਰੋਸੈਸਿੰਗ ਸਮੇਂ ਅੰਦਾਜ਼ੇ ਨੇ ਜੋ ਅੱਜ ਜਮ੍ਹਾਂ ਹੋ ਰਹੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ। ਪ੍ਰਕਿਰਿਆ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਅਰਜ਼ੀ I R C C ਨੂੰ ਮਿਲਦੀ ਹੈ ਤੇ ਉਸ ਵੇਲੇ ਖਤਮ ਹੁੰਦੀ ਹੈ ਜਦੋਂ ਅੰਤਿਮ ਫੈਸਲਾ ਜਾਰੀ ਕੀਤਾ ਜਾਂਦਾ ਹੈ। ਇਹ ਸਮਾਂ ਕੇਸ ਦੀ ਗੁੰਝਲਤਾ, ਦਸਤਾਵੇਜ਼ਾਂ ਦੀ ਪੂਰਨਤਾ ਤੇ ਬਿਨੈਕਾਰਾਂ ਵੱਲੋਂ ਦਿੱਤੇ ਗਏ ਜਵਾਬਾਂ ਦੀ ਤੇਜ਼ੀ ਉੱਤੇ ਨਿਰਭਰ ਕਰਦਾ ਹੈ। I R C C ਸਪਸ਼ਟ ਕਰਦਾ ਹੈ ਕਿ ਸੇਵਾ ਮਿਆਰ ਅੰਦਰੂਨੀ ਟੀਚੇ ਹੁੰਦੇ ਨੇ, ਜਿਨ੍ਹਾਂ ਅਧੀਨ ਲਗਭਗ ਅੱਸੀ ਫੀਸਦੀ ਅਰਜ਼ੀਆਂ ਨਿਰਧਾਰਤ ਸਮੇਂ ਅੰਦਰ ਨਿਪਟਾਈਆਂ ਜਾਂਦੀਆਂ ਨੇ ਅਤੇ ਬਾਕੀ ਮਾਮਲਿਆਂ ਦੇ ਵਿੱਚ ਵਧੇਰੇ ਸਮਾਂ ਲੱਗ ਸਕਦਾ ਹੈ। Immigration Refugees and Citizenship Canada I R C C ਵੱਲੋਂ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ ਗਏ ਨੇ। ਇਹਨਾਂ ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਤਾਜ਼ਾ ਅਪਡੇਟ ਦੱਸਦੇ ਨੇ ਕਿ ਕੁਝ ਸ਼੍ਰੇਣੀਆਂ ਦੇ ਵਿੱਚ ਸੁਧਾਰ ਆਇਆ, ਜਦਕਿ ਕੁਝ ਹੋਰ ਦੇ ਵਿੱਚ ਉਡੀਕ ਸਮਾਂ ਵੱਧ ਗਿਆ ਤੇ I R C C ਦੇ ਨਵੇਂ ਅੰਕੜਿਆਂ ਮੁਤਾਬਕ ਵਿਜ਼ਟਰ ਵੀਜ਼ੇ ਤੇ ਪ੍ਰੋਸੈਸਿੰਗ ਸਮੇਂ ਜ਼ਿਆਦਾਤਰ ਸਥਿਰ ਰਹੇ ਨੇ। ਹਾਲਾਂਕਿ ਕੁਝ ਦੇਸ਼ਾਂ ਦੇ ਲਈ ਸਕਾਰਾਤਮਕ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਸਭ ਤੋਂ ਵੱਡੀ ਰਾਹਤ ਭਾਰਤ ਤੋਂ ਅਰਜ਼ੀ ਦੇਣ ਵਾਲਿਆਂ ਦੇ ਲਈ ਸਾਹਮਣੇ ਆ ਰਹੀ ਹੈ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ ਨੜਿਨਵੇਂ ਦਿਨਾਂ ਤੋਂ ਘਟਾ ਕੇ ਤਿਰਾਸੀ ਦਿਨ ਕਰ ਦਿੱਤਾ ਗਿਆ, ਅਰਥਾਤ ਸੋਲਾਂ ਦਿਨਾਂ ਦੀ ਕਮੀ। ਦੂਜੇ ਪਾਸੇ ਨਾਈਜੀਰੀਆ ਤੇ Canada ਦੇ ਅੰਦਰੋਂ ਜਮ੍ਹਾਂ ਹੋਣ ਵਾਲੀਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦਰਜ ਕੀਤਾ ਗਿਆ ਹੈ ਤੇ Canada ਬਾਹਰੋਂ ਦਿੱਤੀਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਸਰਕਾਰੀ ਸੇਵਾ ਮਿਆਦ ਚੌਦਾਂ ਦਿਨ ਹੈ, ਜਦਕਿ ਦੇਸ਼ ਦੇ ਅੰਦਰੋਂ ਅਰਜ਼ੀਆਂ ਦੇ ਲਈ ਕੋਈ ਨਿਰਧਾਰਤ ਮਿਆਦ ਪ੍ਰਕਾਸ਼ਿਤ ਨਹੀਂ ਕੀਤਾ ਗਿਆ। ਵਰਕ ਪਰਮਿਟਾਂ ਦੀ ਗੱਲ ਕਰੀਏ ਤਾਂ ਇੱਥੇ ਤਸਵੀਰ ਕੁਝ ਹੋਰ ਹੈ। ਕਈ ਦੇਸ਼ਾਂ ਦੇ ਲਈ ਵਰਕ ਪਰਮਿਟ ਪ੍ਰੋਸੈਸਿੰਗ ਸਮੇਂ ਹੌਲੇ ਹੋ ਗਏ ਨੇ ਅਤੇ ਹੋਰ ਵੀ ਅਸਥਿਰ ਦਿਖ ਰਹੇ ਨੇ। ਖਾਸ ਤੌਰ ਤੇ ਪਾਕਿਸਤਾਨ ਅਤੇ ਸੰਯੁਕਤ ਰਾਜ America ਤੋਂ ਅਰਜ਼ੀ ਦੇਣ ਵਾਲੇ ਦੇ ਲਈ ਉਡੀਕ ਸਮੇਂ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। Canada ਦੇ ਅੰਦਰੋਂ ਜਮ੍ਹਾਂ ਕੀਤੀਆਂ ਗਈਆਂ ਵਰਕ ਪਰਮਿਟ ਅਰਜ਼ੀਆਂ, ਚਾਹੇ ਨਵੀਆਂ ਹੋਣ ਜਾਂ ਐਕਸਟੈਂਸ਼ਨ ਲਈ, ਸੇਵਾ ਮਿਆਦ ਇੱਕ ਸੌ ਵੀਹ ਦਿਨ ਹੈ, ਜਦਕਿ Canada ਤੋਂ ਬਾਹਰ ਦਿੱਤੀਆਂ ਗਈਆਂ ਅਰਜ਼ੀਆਂ ਦੇ ਲਈ ਇਹ ਮਿਆਦ ਸੱਠ ਦਿਨ ਹੈ। ਇੰਟਰਨੈਸ਼ਨਲ ਐਕਸਪੀਰੀਅੰਸ Canada ਯਾਨੀ ਕਿ ਆਈ ਈ ਸੀ ਪਰਮਿਟਾਂ ਦੇ ਲਈ ਇਹ ਮਿਆਦ ਛਪੰਜਾ ਦਿਨ ਰੱਖਿਆ ਗਿਆ ਹੈ। ਸਟੱਡੀ ਪਰਮਿਟ ਇਸ ਅਪਡੇਟ ਦੇ ਵਿੱਚ ਸਭ ਤੋਂ ਸਥਿਰ ਸ਼੍ਰੇਣੀ ਵਜੋਂ ਸਾਹਮਣੇ ਆਏ ਸਨ। ਜ਼ਿਆਦਾਤਰ ਦੇਸ਼ਾਂ ਦੇ ਲਈ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਿਰਫ ਇੱਕ ਹਫ਼ਤੇ ਦੇ ਕਰੀਬ ਦਾ ਹਲਕਾ ਵਾਧਾ ਦਰਜ ਕੀਤਾ ਗਿਆ ਹੈ। ਸਟੱਡੀ ਪਰਮਿਟਾਂ ਦੇ ਲਈ ਵੀ Canada ਦੇ ਅੰਦਰੋਂ ਅਰਜ਼ੀਆਂ ਦਾ ਸੇਵਾ ਮਿਆਦ ਇੱਕ ਸੌ ਵੀਹ ਦਿਨ ਅਤੇ ਬਾਹਰੋਂ ਅਰਜ਼ੀਆਂ ਦੇ ਲਈ ਸੱਠ ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਵਿੱਚ ਮਿਲੀ ਜੁਲੀ ਤਸਵੀਰ ਸਾਹਮਣੇ ਆਈ ਹੈ। ਕੁਝ ਬਿਨੈਕਾਰ ਦੇ ਲਈ ਉਡੀਕ ਸਮੇਂ ਦੇ ਵਿੱਚ ਥੋੜੀ ਕਮੀ ਆਈ ਹੈ, ਪਰ ਸਭ ਤੋਂ ਵੱਡਾ ਬਦਲਾਵ ਸੰਯੁਕਤ ਰਾਸ਼ਟਰ ਦਿੱਤੀਆਂ ਗਈਆਂ ਅਰਜ਼ੀਆਂ ਦੇ ਵਿੱਚ ਵੇਖਿਆ ਗਿਆ ਹੈ, ਜਿੱਥੇ ਪ੍ਰੋਸੈਸਿੰਗ ਸਮਾਂ ਸਿਰਫ ਦੋ ਹਫ਼ਤੇ ਵਿੱਚ ਲਗਭਗ ਦੋ ਗੁਣਾ ਹੋ ਗਿਆ। ਮੰਨਿਆ ਜਾ ਰਿਹਾ ਕਿ ਅਰਜ਼ੀਆਂ ਦੀ ਵਧਦੀ ਗਿਣਤੀ ਕਾਰਨ ਹੋਇਆ। ਸੁਪਰ ਵੀਜ਼ਾ ਦੇ ਲਈ ਸੇਵਾ ਮਿਆਦ ਇੱਕ ਸੌ ਬਾਰਾਂ ਦਿਨ ਹੈ ਤੇ ਇਹ ਅਰਜ਼ੀਆਂ ਸਿਰਫ Canada ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ। I R C C ਵੱਲੋਂ ਜਾਰੀ ਕੀਤੇ ਗਏ ਪ੍ਰੋਸੈਸਿੰਗ ਸਮੇਂ ਅੰਦਾਜ਼ੇ ਨੇ ਜੋ ਅੱਜ ਜਮ੍ਹਾਂ ਹੋ ਰਹੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ। ਪ੍ਰਕਿਰਿਆ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਅਰਜ਼ੀ I R C C ਨੂੰ ਮਿਲਦੀ ਹੈ ਤੇ ਉਸ ਵੇਲੇ ਖਤਮ ਹੁੰਦੀ ਹੈ ਜਦੋਂ ਅੰਤਿਮ ਫੈਸਲਾ ਜਾਰੀ ਕੀਤਾ ਜਾਂਦਾ ਹੈ। ਇਹ ਸਮਾਂ ਕੇਸ ਦੀ ਗੁੰਝਲਤਾ, ਦਸਤਾਵੇਜ਼ਾਂ ਦੀ ਪੂਰਨਤਾ ਤੇ ਬਿਨੈਕਾਰਾਂ ਵੱਲੋਂ ਦਿੱਤੇ ਗਏ ਜਵਾਬਾਂ ਦੀ ਤੇਜ਼ੀ ਉੱਤੇ ਨਿਰਭਰ ਕਰਦਾ ਹੈ। I R C C ਸਪਸ਼ਟ ਕਰਦਾ ਹੈ ਕਿ ਸੇਵਾ ਮਿਆਦ ਅੰਦਰੂਨੀ ਟੀਚੇ ਹੁੰਦੇ ਨੇ, ਜਿਨ੍ਹਾਂ ਅਧੀਨ ਲਗਭਗ ਅੱਸੀ ਫੀਸਦੀ ਅਰਜ਼ੀਆਂ ਨਿਰਧਾਰਤ ਸਮੇਂ ਅੰਦਰ ਨਿਪਟਾਈਆਂ ਜਾਂਦੀਆਂ ਨੇ ਅਤੇ ਬਾਕੀ ਮਾਮਲਿਆਂ ਦੇ ਵਿੱਚ ਵਧੇਰੇ ਸਮਾਂ ਲੱਗ ਸਕਦਾ ਹੈ। Immigration Refugees and Citizenship Canada I R C C ਵੱਲੋਂ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ ਗਏ ਨੇ। ਇਹਨਾਂ ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਤਾਜ਼ਾ ਅਪਡੇਟ ਦੱਸਦੇ ਨੇ ਕਿ ਕੁਝ ਸ਼੍ਰੇਣੀਆਂ ਦੇ ਵਿੱਚ ਸੁਧਾਰ ਆਇਆ, ਜਦਕਿ ਕੁਝ ਹੋਰ ਦੇ ਵਿੱਚ ਉਡੀਕ ਸਮਾਂ ਵੱਧ ਗਿਆ ਤੇ I R C C ਦੇ ਨਵੇਂ ਅੰਕੜਿਆਂ ਮੁਤਾਬਕ ਵਿਜ਼ਟਰ ਵੀਜ਼ੇ ਤੇ ਪ੍ਰੋਸੈਸਿੰਗ ਸਮੇਂ ਜ਼ਿਆਦਾਤਰ ਸਥਿਰ ਰਹੇ ਨੇ। ਹਾਲਾਂਕਿ ਕੁਝ ਦੇਸ਼ਾਂ ਦੇ ਲਈ ਸਕਾਰਾਤਮਕ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਸਭ ਤੋਂ ਵੱਡੀ ਰਾਹਤ ਭਾਰਤ ਤੋਂ ਅਰਜ਼ੀ ਦੇਣ ਵਾਲਿਆਂ ਦੇ ਲਈ ਸਾਹਮਣੇ ਆ ਰਹੀ ਹੈ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ ਨੜਿਨਵੇਂ ਦਿਨਾਂ ਤੋਂ ਘਟਾ ਕੇ ਤਿਰਾਸੀ ਦਿਨ ਕਰ ਦਿੱਤਾ ਗਿਆ ਹੈ, ਅਰਥਾਤ ਸੋਲਾਂ ਦਿਨਾਂ ਦੀ ਕਮੀ। ਦੂਜੇ ਪਾਸੇ ਨਾਈਜੀਰੀਆ ਤੇ Canada ਦੇ ਅੰਦਰੋਂ ਜਮ੍ਹਾਂ ਹੋਣ ਵਾਲੀਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦਰਜ ਕੀਤਾ ਗਿਆ ਹੈ ਤੇ Canada ਬਾਹਰੋਂ ਦਿੱਤੀਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਸਰਕਾਰੀ ਸੇਵਾ ਮਿਆਦ ਚੌਦਾਂ ਦਿਨ ਹੈ, ਜਦਕਿ ਦੇਸ਼ ਦੇ ਅੰਦਰੋਂ ਅਰਜ਼ੀਆਂ ਦੇ ਲਈ ਕੋਈ ਨਿਰਧਾਰਤ ਮਿਆਦ ਪ੍ਰਕਾਸ਼ਿਤ ਨਹੀਂ ਕੀਤਾ ਗਿਆ। ਵਰਕ ਪਰਮਿਟਾਂ ਦੀ ਗੱਲ ਕਰੀਏ ਤਾਂ ਇੱਥੇ ਤਸਵੀਰ ਕੁਝ ਹੋਰ ਹੈ। ਕਈ ਦੇਸ਼ਾਂ ਦੇ ਲਈ ਵਰਕ ਪਰਮਿਟ ਪ੍ਰੋਸੈਸਿੰਗ ਸਮੇਂ ਹੌਲੇ ਹੋ ਗਏ ਨੇ ਅਤੇ ਹੋਰ ਵੀ ਅਸਥਿਰ ਦਿਖ ਰਹੇ ਨੇ। ਖਾਸ ਤੌਰ ਤੇ ਪਾਕਿਸਤਾਨ ਅਤੇ ਸੰਯੁਕਤ ਰਾਜ America ਤੋਂ ਅਰਜ਼ੀ ਦੇਣ ਵਾਲੇ ਦੇ ਲਈ ਉਡੀਕ ਸਮੇਂ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। Canada ਦੇ ਅੰਦਰੋਂ ਜਮ੍ਹਾਂ ਕੀਤੀਆਂ ਗਈਆਂ ਵਰਕ ਪਰਮਿਟ ਅਰਜ਼ੀਆਂ, ਚਾਹੇ ਨਵੀਆਂ ਹੋਣ ਜਾਂ ਐਕਸਟੈਂਸ਼ਨ ਲਈ, ਸੇਵਾ ਮਿਆਦ ਇੱਕ ਸੌ ਵੀਹ ਦਿਨ ਹੈ, ਜਦਕਿ Canada ਤੋਂ ਬਾਹਰ ਦਿੱਤੀਆਂ ਗਈਆਂ ਅਰਜ਼ੀਆਂ ਦੇ ਲਈ ਇਹ ਮਿਆਦ ਸੱਠ ਦਿਨ ਹੈ। ਇੰਟਰਨੈਸ਼ਨਲ ਐਕਸਪੀਰੀਅੰਸ Canada ਯਾਨੀ ਕਿ ਆਈ ਈ ਸੀ ਪਰਮਿਟਾਂ ਦੇ ਲਈ ਇਹ ਮਿਆਦ ਛਪੰਜਾ ਦਿਨ ਰੱਖਿਆ ਗਿਆ ਹੈ। ਸਟੱਡੀ ਪਰਮਿਟ ਇਸ ਅਪਡੇਟ ਦੇ ਵਿੱਚ ਸਭ ਤੋਂ ਸਥਿਰ ਸ਼੍ਰੇਣੀ ਵਜੋਂ ਸਾਹਮਣੇ ਆਏ ਸਨ। ਜ਼ਿਆਦਾਤਰ ਦੇਸ਼ਾਂ ਦੇ ਲਈ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਿਰਫ ਇੱਕ ਹਫ਼ਤੇ ਦੇ ਕਰੀਬ ਦਾ ਹਲਕਾ ਵਾਧਾ ਦਰਜ ਕੀਤਾ ਗਿਆ ਹੈ। ਸਟੱਡੀ ਪਰਮਿਟਾਂ ਦੇ ਲਈ ਵੀ Canada ਦੇ ਅੰਦਰੋਂ ਅਰਜ਼ੀਆਂ ਦਾ ਸੇਵਾ ਮਿਆਦ ਇੱਕ ਸੌ ਵੀਹ ਦਿਨ ਅਤੇ ਬਾਹਰੋਂ ਅਰਜ਼ੀਆਂ ਦੇ ਲਈ ਸੱਠ ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਵਿੱਚ ਮਿਲੀ ਜੁਲੀ ਤਸਵੀਰ ਸਾਹਮਣੇ ਆਈ ਹੈ। ਕੁਝ ਬਿਨੈਕਾਰ ਦੇ ਲਈ ਉਡੀਕ ਸਮੇਂ ਦੇ ਵਿੱਚ ਥੋੜੀ ਕਮੀ ਆਈ ਹੈ, ਪਰ ਸਭ ਤੋਂ ਵੱਡਾ ਬਦਲਾਵ ਸੰਯੁਕਤ ਰਾਸ਼ਟਰ ਤੋਂ ਦਿੱਤੀਆਂ ਗਈਆਂ ਅਰਜ਼ੀਆਂ ਦੇ ਵਿੱਚ ਵੇਖਿਆ ਗਿਆ ਹੈ, ਜਿੱਥੇ ਪ੍ਰੋਸੈਸਿੰਗ ਸਮਾਂ ਸਿਰਫ ਦੋ ਹਫ਼ਤੇ ਵਿੱਚ ਲਗਭਗ ਦੋ ਗੁਣਾ ਹੋ ਗਿਆ। ਮੰਨਿਆ ਜਾ ਰਿਹਾ ਕਿ ਅਰਜ਼ੀਆਂ ਦੀ ਵਧਦੀ ਗਿਣਤੀ ਕਾਰਨ ਹੋਇਆ। ਸੁਪਰ ਵੀਜ਼ਾ ਦੇ ਲਈ ਸੇਵਾ ਮਿਆਦ ਇੱਕ ਸੌ ਬਾਰਾਂ ਦਿਨ ਹੈ ਤੇ ਇਹ ਅਰਜ਼ੀਆਂ ਸਿਰਫ Canada ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ। I R C C ਵੱਲੋਂ ਜਾਰੀ ਕੀਤੇ ਗਏ ਪ੍ਰੋਸੈਸਿੰਗ ਸਮੇਂ ਅੰਦਾਜ਼ੇ ਨੇ ਜੋ ਅੱਜ ਜਮ੍ਹਾਂ ਹੋ ਰਹੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ। ਪ੍ਰਕਿਰਿਆ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਅਰਜ਼ੀ I R C C ਨੂੰ ਮਿਲਦੀ ਹੈ ਤੇ ਉਸ ਵੇਲੇ ਖਤਮ ਹੁੰਦੀ ਹੈ ਜਦੋਂ ਅੰਤਿਮ ਫੈਸਲਾ ਜਾਰੀ ਕੀਤਾ ਜਾਂਦਾ ਹੈ। ਇਹ ਸਮਾਂ ਕੇਸ ਦੀ ਗੁੰਝਲਤਾ, ਦਸਤਾਵੇਜ਼ਾਂ ਦੀ ਪੂਰਨਤਾ ਤੇ ਬਿਨੈਕਾਰਾਂ ਵੱਲੋਂ ਦਿੱਤੇ ਗਏ ਜਵਾਬਾਂ ਦੀ ਤੇਜ਼ੀ ਉੱਤੇ ਨਿਰਭਰ ਕਰਦਾ ਹੈ। I R C C ਸਪਸ਼ਟ ਕਰਦਾ ਹੈ ਕਿ ਸੇਵਾ ਮਿਆਦ ਅੰਦਰੂਨੀ ਟੀਚੇ ਹੁੰਦੇ ਨੇ, ਜਿਨ੍ਹਾਂ ਅਧੀਨ ਲਗਭਗ ਅੱਸੀ ਫੀਸਦੀ ਅਰਜ਼ੀਆਂ ਨਿਰਧਾਰਤ ਸਮੇਂ ਅੰਦਰ ਨਿਪਟਾਈਆਂ ਜਾਂਦੀਆਂ ਨੇ ਅਤੇ ਬਾਕੀ ਮਾਮਲਿਆਂ ਦੇ ਵਿੱਚ ਵਧੇਰੇ ਸਮਾਂ ਲੱਗ ਸਕਦਾ ਹੈ। Immigration Refugees and Citizenship Canada I R C C ਵੱਲੋਂ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਨਵੇਂ ਪ੍ਰੋਸੈਸਿੰਗ ਸਮੇਂ ਜਾਰੀ ਕੀਤੇ ਗਏ ਨੇ। ਇਹਨਾਂ ਦੇ ਵਿੱਚ ਸਟੱਡੀ ਪਰਮਿਟ, ਵਰਕ ਪਰਮਿਟ ਅਤੇ ਵਿਜ਼ਟਰ ਵੀਜ਼ਾ ਸ਼ਾਮਲ ਨੇ। ਤਾਜ਼ਾ ਅਪਡੇਟ ਦੱਸਦੇ ਨੇ ਕਿ ਕੁਝ ਸ਼੍ਰੇਣੀਆਂ ਦੇ ਵਿੱਚ ਸੁਧਾਰ ਆਇਆ, ਜਦਕਿ ਕੁਝ ਹੋਰ ਦੇ ਵਿੱਚ ਉਡੀਕ ਸਮਾਂ ਵੱਧ ਗਿਆ ਤੇ I R C C ਦੇ ਨਵੇਂ ਅੰਕੜਿਆਂ ਮੁਤਾਬਕ ਵਿਜ਼ਟਰ ਵੀਜ਼ੇ ਤੇ ਪ੍ਰੋਸੈਸਿੰਗ ਸਮੇਂ ਜ਼ਿਆਦਾਤਰ ਸਥਿਰ ਰਹੇ ਨੇ। ਹਾਲਾਂਕਿ ਕੁਝ ਦੇਸ਼ਾਂ ਦੇ ਲਈ ਸਕਾਰਾਤਮਕ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਸਭ ਤੋਂ ਵੱਡੀ ਰਾਹਤ ਭਾਰਤ ਤੋਂ ਅਰਜ਼ੀ ਦੇਣ ਵਾਲਿਆਂ ਦੇ ਲਈ ਸਾਹਮਣੇ ਆ ਰਹੀ ਹੈ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ ਨੜਿਨਵੇਂ ਦਿਨਾਂ ਤੋਂ ਘਟਾ ਕੇ ਤਿਰਾਸੀ ਦਿਨ ਕਰ ਦਿੱਤਾ ਗਿਆ ਹੈ।